ਇਹ ਗੱਲ ਤਫਤੀਸ਼ ਦੇ ਦੌਰਾਨ ਸਾਹਮਣੇ ਆਈ ਕਿ ਇੱਕ ਦੋਸ਼ੀ ਜੇਲ੍ਹ ਦੇ ਵਿੱਚ, ਪਤਾ ਲੱਗਿਆ ਸੀ ਜੇਲ੍ਹ ਦੇ ਵਿੱਚ ਬੰਦ ਹੈ, ਰੋਪੜ ਜੇਲ੍ਹ ਦੇ ਵਿੱਚ। ਉਹਨੂੰ ਜਦੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਅਸੀਂ, ਉਹਦੀ ਮਜ਼ੀਦ ਪੁੱਛਗਿੱਛ ਤੇ ਇਹ ਗੱਲ ਸਾਹਮਣੇ ਆਈ ਕਿ ਇਹਦੇ ਚ ਮੁਲਜ਼ਮ ਮਹੰਤ ਨੇ ਕਸ਼ਮੀਰ ਗਿਰੀ ਖੰਨੇ ਦੇ ਸ਼ਹਿਰ ਦੇ, ਦਿਨਕਰ ਗਾਲੀਆ ਔਰ ਸ਼ੈਟੀ, ਵਿੱਕੀ ਤੇ ਗੁਲਸ਼ਨ, ਇਹ ਜਿਹੜੇ ਮੀਟ ਮਾਰਕੀਟ ਬਦਨਾਮ ਮਾਰਕੀਟ ਹੈ, ਇਹ ਜਿਹੜਾ ਗਰੋਹ ਹੈ, ਇਹ ਜੇਲ੍ਹ 'ਚ ਬੈਠਾ ਜਿਹੜਾ ਉਹ ਬੰਦਾ ਉਹਦੇ ਸਪਲਾਈ ਦੇ ਉਹ ਕਰ ਰਿਹਾ ਸੀ ਇਹਨਾਂ ਨੂੰ ਚਿੱਟਾ। ਇਹਦੀ ਤਫਤੀਸ਼ ਅੱਗੇ ਕਰਕੇ ਤੇ ਜਦੋਂ ਮਹੰਤ ਕਸ਼ਮੀਰ ਗਿਰੀ ਤੇ ਇਹ ਸਾਰੇ ਬੰਦੇ ਜਿਹੜੇ ਚਾਰੇ ਹੀ ਬੰਦੇ ਜਦੋਂ ਅਸੀਂ ਗ੍ਰਿਫਤਾਰ ਕੀਤੇ ਮਿਤੀ ਛੱਬੀ ਨੌ ਨੂੰ। ਕਸ਼ਮੀਰ ਗਿਰੀ ਬਾਰੇ ਮੋਸਟਲੀ ਜਿਹੜੇ ਇੱਕ ਕ੍ਰਿਮੀਨਲ ਕਿਸਮ ਦਾ ਇਨਸਾਨ ਹੈ, ਛੇ ਮੁਕੱਦਮੇ ਦਰਜ ਨੇ ਹੁਣ ਤੱਕ। ਛੇ ਮੁਕੱਦਮਿਆਂ ਦੇ ਵਿੱਚ ਇਹਦੇ ਤੇ ਕੁਛ ਪਹਿਲਾਂ ਮੁਕੱਦਮੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਅਹ, ਜਿਹਦੇ ਵਿੱਚ ਇਹਨੇ ਆਪਣੇ ਆਪ ਤੇ ਇੱਕ ਗਨਮੈਨ ਲੈਣ ਦੀ ਖਾਤਰ ਇਹਨੇ ਇੱਕ ਡਰਾਮਾ ਰਚਿਆ ਸੀਗਾ। ਤੇ ਜਿਹੜਾ ਅੱਗੇ ਅਸੀਂ ਇਹਨਾਂ ਦੀ ਅੱਗੇ ਲੁਧਿਆਣੇ ਤੋਂ ਕਾਬੂ ਕੀਤਾ ਬੰਦਾ, ਉਹ ਵੀ ਬਹੁਤ ਕ੍ਰਿਮੀਨਲ ਕਿਸਮ ਦਾ ਇਨਸਾਨ ਸੀ। ਉਹ ਮੁਲਜ਼ਮ ਨੂੰ ਜਦੋਂ ਗ੍ਰਿਫਤਾਰ ਕੀਤਾ ਹੈ, ਉਹਦੀ ਵੀ ਪੂਰੀ ਪੜਤਾਲ ਕੀਤੀ ਪੁਰਾਣੇ ਕ੍ਰਿਮੀਨਲ ਰਿਕਾਰਡ ਦੀ, ਉਹਦੇ ਖਿਲਾਫ ਵੀ ਪੰਜ ਮੁਕੱਦਮੇ ਦਰਜ ਨੇ, ਜਿਹਦੇ ਕੋਲ ਅਸੀਂ ਸੱਤਰ ਗ੍ਰਾਮ ਹੈਰੋਇਨ ਅੱਜ ਬਰਾਮਦ ਕੀਤੀ ਹੈ।